ਲੋਕ ਸਭਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਕੈਬਨਿਟ ਮੰਤਰੀ ਮੀਤ ਹੇਅਰ ਵੱਲੋਂ ਆਪਣੇ ਪਾਰਟੀ ਵਰਕਰਾਂ ਤੇ ਆਗੂਆਂ ਸਮੇਤ ਬਰਨਾਲਾ ਦੇ ਭਗਤ ਸਿੰਘ ਚੌਂਕ ਵਿਖੇ ਪਹੁੰਚ ਕੇ ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਕੇ ਸ਼ਰਧਾਂਜਲੀਆਂ ਅਰਪਿਤ ਕੀਤੀਆਂ ਨੇ। ਇਸ ਮੌਕੇ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਮੀਤ ਹੇਅਰ ਨੇ ਕਿਹਾ ਕਿ ਫਿਰਕੂ ਪਾਰਟੀਆਂ ਭਾਜਪਾ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰਾਜ ਵਿੱਚ ਲੋਕਤੰਤਰ ਦਾ ਗਲਾ ਘੋਟਣ ਦਾ ਕਾਲਾ ਦੌਰ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸਿਟਿੰਗ ਮੁੱਖ ਮੰਤਰੀ ਨੂੰ ਫੜ ਕੇ ਅੰਦਰ ਸੁੱਟ ਦਿੱਤਾ ਜਾਵੇ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਭਾਰੀ ਬਹੁਮਤ ਨਾਲ 3 ਵਾਰ ਲਗਾਤਾਰ ਦਿੱਲੀ ਦੇ ਮੁੱਖ ਮੰਤਰੀ ਬਣੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਲੋਕ ਸਭਾ ਚੋਣਾਂ 'ਚ ਪ੍ਰਚਾਰ ਕਰਨ ਤੋਂ ਰੋਕਣ ਲਈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ, ਪਰ ਲੋਕ ਭਾਜਪਾ ਨੂੰ ਧੱਕੇਸ਼ਾਹੀ ਦਾ ਮੂੰਹ ਤੋੜਵਾ ਜਵਾਬ ਦੇਣਗੇ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ, ਸਤੇਂਦਰ ਜੈਨ ਤੇ ਮੈਂਬਰ ਪਾਰਲੀਮੈਂਟ ਸੰਜੇ ਨੂੰ ਵੀ ਫੜ ਕੇ ਅੰਦਰ ਦਿੱਤਾ ਹੋਇਆ ਹੈ, ਜਦ ਕਿ ਐਮਪੀ ਸੰਜੇ ਸਿੰਘ ਦੇ ਕਿਤੇ ਦਸਤਖਤ ਵੀ ਨਹੀਂ ਸੀ। ਇਸ ਤੋਂ ਵੱਧ ਧੱਕੇਸ਼ਾਹੀ ਹੋਰ ਕੀ ਹੋਵੇਗੀ? ਕੈਬਨਿਟ ਮੰਤਰੀ ਮੀਤ ਹੇਅਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਧੱਕੇਸ਼ਾਹੀ ਦਾ ਡਟ ਕੇ ਮੁਕਾਬਲਾ ਕੀਤਾ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਦੇਖੋ ਜੀ, ਅੱਜ ਸਾਡੇ ਕਹਿ ਲਓ ਦੇਸ਼ ਦੇ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈਗਾ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇਨਕਲਾਬ ਜੀ ਨੂੰ ਸਜਦਾ ਕਰਨ ਲਈ, ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਨ ਦੇ ਲਈ ਇੱਥੇ ਸਾਡੇ ਸਦਰ ਬਾਜ਼ਾਰ ਵਿਖੇ ਜਿਹੜਾ ਇੱਥੇ ਉੱਥੇ ਹਰ ਸਾਲ ਅਸੀਂ ਨਤਮਸਤਕ ਦਿਨ ਕਰਦੇ ਹਾਂ ਤੇ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਸੋਚ ਹੈ ਜਾਂ ਜਿੱਦਾਂ ਦਾ ਉਹ ਦੇਸ਼ ਦੀ ਸਿਰਜਣਾ ਕਰਨੀ ਚਾਹੁੰਦੇ ਸੀਗੇ, ਉਸ ਸੋਚ ਤੇ ਚੱਲ ਸਕੀਏ ਤੇ ਉੱਦਾਂ ਦਾ ਜਿਹੜਾ ਸ਼ਾਸਨ ਹੈ ਚਲਾਉਣ ਦੀ ਜਿਹੜੀ ਕੋਸ਼ਿਸ਼ ਕਰੀਏ।
ਸਿੰਘ ਤੇਰੀ ਸੋਚ ਤੇ ਭਗਤ ਸਿੰਘ ਤੇਰੀ ਸੋਚ ਤੇ
ਸੋ ਪਹਿਲੀ ਵਾਰ ਅਸੀਂ ਕੋਸ਼ਿਸ਼ ਵੀ ਕੀਤੀ ਕਿ ਪਹਿਲੀ ਵਾਰ ਹੈ ਕਿ ਕਿਸੇ ਸਰਕਾਰ ਨੇ ਖਟਕੜ ਕਲਾਂ ਜਾ ਕੇ ਜਿਹੜੀ ਸਹੁੰ ਚੁੱਕੀ ਤੇ ਪਹਿਲੀ ਵਾਰ ਹੈ ਕਿ ਕਿਸੇ ਮੁੱਖ ਮੰਤਰੀ ਨੇ ਆਪਣੀਆਂ ਫੋਟੋਆਂ ਹਟਾ ਕੇ ਉੱਥੇ ਭਗਤ ਸਿੰਘ ਤੇ ਅੰਬੇਦਕਰ ਜੀ ਦੀ ਫੋਟੋ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਜਿਹੜੀ ਹੈ ਉਹ ਲਾਈ ਹੈ। ਸੋ ਸਾਡੀ ਪਾਰਟੀ ਤਾਂ ਕਹਿ ਲਓ ਵੀ ਬਸੰਤੀ ਰੰਗ ਲੈ ਕੇ ਚੱਲਣ ਵਾਲੀ, ਬਸੰਤੀ ਰੰਗ ਚੋਂ ਜਿਹੜੀ ਨਿਕਲੀ ਉਹ ਪਾਰਟੀ ਹੈ। ਅਸੀਂ ਇਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹਾਂ ਤੇ ਅੱਜ ਉਹਨਾਂ ਦੀ ਸ਼ਹੀਦੀ ਤੇ ਉਹਨਾਂ ਨੂੰ ਸਿਰ ਝੁਕਾ ਕੇ ਜਿਹੜਾ ਅਸੀਂ ਨਮਨ ਕਰਦੇ ਹਾਂ।
ਵੀਰ ਜੀ, ਬਿਲਕੁਲ ਤੁਸੀਂ ਤਾਨਾਸ਼ਾਹ ਦੀ ਗੱਲ ਕਰ ਰਹੇ ਹੋ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਜਿਹੜਾ ਅੱਜ ਰੋਲ ਆ ਜਿਹੜਾ ਅਦਾ ਕੀਤਾ ਜਾ ਰਿਹਾ ਉਹਨਾਂ ਨੂੰ?
ਦੇਖੋ, ਜਿਹੜੀਆਂ ਸ਼ਹੀਦੀਆਂ ਸਾਡੇ ਕਹਿ ਲਓ ਵੀ ਦੇਸ਼ ਦੇ ਜਿਹੜੇ ਮਹਾਨ ਭਗਤ ਸਿੰਘ ਵਰਗੇ, ਪਤਾ ਨਹੀਂ ਕਿੰਨੇ ਕੁ ਲਾਲਾ ਲਾਜਪਤ ਰਾਏ ਵਰਗੇ, ਰਾਜਗੁਰੂ ਸੁਖਦੇਵ ਵਰਗੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਵਾਇਆ ਤਾਂ ਕਿ ਅਸੀਂ ਲੋਕਤੰਤਰ ਜਿਹੜਾ ਸਾਡੇ ਆਜ਼ਾਦ ਦੇਸ਼ ਦੇ ਜਿਹੜੇ ਲੋਕ ਹੋਣਗੇ ਉਹਨਾਂ ਲਈ ਲੈ ਸਕੀਏ। ਪਰ ਬੜੀ ਬਦਕਿਸਮਤੀ ਹੈ ਕਿ ਅੱਜ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ, ਭਾਰਤ ਦੇ ਵਿੱਚ ਸਭ ਤੋਂ ਜਿਹੜਾ ਕਾਲਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਹੈਗਾ। ਮਤਲਬ ਕਿ ਚੁਣੇ ਹੋਏ ਜਿਹੜੇ ਮੁੱਖ ਮੰਤਰੀ ਨੇ ਉਹ ਫੜ ਫੜ ਕੇ ਅੰਦਰ ਕੀਤੇ ਜਾ ਰਹੇ ਆ। ਉਹਨਾਂ ਵਿੱਚੋਂ ਵੀ ਅਰਵਿੰਦ ਕੇਜਰੀਵਾਲ ਜੀ ਉਹ ਮੁੱਖ ਮੰਤਰੀ, ਉਹ ਵੀ ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ, ਜਿਹਨੂੰ ਦਿੱਲੀ ਦੇ ਲੋਕਾਂ ਨੇ ਲਗਾਤਾਰ ਤੀਜੀ ਵਾਰੀ ਮੁੱਖ ਮੰਤਰੀ ਬਣਾਇਆ, ਤੇ ਉਹ ਵੀ 90% ਸੀਟਾਂ ਦੇ ਨਾਲ। ਨੂੰ ਈਡੀ ਦਾ ਕੋਈ ਡਰ ਨਹੀਂ, ਸਾਨੂੰ ਉਦੋਂ ਜੇਲ੍ਹਾਂ ਪਿਆਰੀਆਂ ਨੇ। ਈਡੀ ਦਾ ਡਰ ਹੋਣਾ ਅਜੀਤ ਪਵਾਰ ਦੇ ਭਤੀਜੇ ਨੂੰ, ਸ਼ਰਦ ਪਵਾਰ ਦੇ ਭਤੀਜੇ ਅਜੀਤ ਪਵਾਰ ਨੂੰ ਜਿਹੜਾ ਡਰ ਕੇ ਚਲਾ ਗਿਆ। ਈਡੀ ਦਾ ਡਰ ਸੀਗਾ ਹਿਮੰਤ ਵਿਸਵ ਸ਼ਰਮਾ ਜਿਹੜਾ ਅਸਾਮ ਦਾ ਮੁੱਖ ਮੰਤਰੀ, ਜਿਹੜਾ ਬੀਜੇਪੀ ਚਲਾ ਗਿਆ। ਈਡੀ ਦਾ ਡਰ ਸੀਗਾ ਸ਼ੁਭੇਂਦੂ ਅਧਿਕਾਰੀ ਨੂੰ, ਜਿਹੜਾ ਵੈਸਟ ਬੰਗਾਲ ਦਾ ਮਮਤਾ ਦਾ ਖਾਸਮ ਖਾਸ ਤੇ ਅੱਜ ਬੀਜੇਪੀ ਦੇ ਵਿੱਚ ਹੈ। ਈਡੀ ਦਾ ਡਰ ਹੈ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੂੰ, ਜਿਹਦੇ ਜਵਾਈ ਦੀ ਕਿਰਪਾਲ ਸਿੰਘ ਦੀ ਇਨਕੁਆਰੀ ਖੁੱਲ੍ਹ ਜਾਂਦੀ ਹੈ ਵੀ ਕਰੋੜਾਂ ਰੁਪਏ ਦਾ ਗਬਨ ਕੀਤਾ ਤੇ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਸਾਡੇ ਇਕੱਲੇ ਕੇਜਰੀਵਾਲ ਸਾਹਿਬ ਨਹੀਂ, ਇਹਨਾਂ ਨੇ ਮਨੀਸ਼ ਸਿਸੋਦੀਆ ਜੀ ਨੂੰ ਟਾਈਮ ਤੋਂ ਅੰਦਰ ਕੀਤਾ ਹੋਇਆ, ਸੰਜੇ ਸਿੰਘ ਜੀ ਨੂੰ ਅੰਦਰ ਕੀਤਾ ਹੋਇਆ, ਜਿਹੜੇ ਕਿਤੇ ਮਿਨਿਸਟਰ ਵੀ ਨਹੀਂ, ਕਿਤੇ ਉਹਨਾਂ ਦੇ ਕਿਤੇ ਸਾਈਨ ਵੀ ਨਹੀਂ ਹੁੰਦੇ, ਜਿਹੜਾ ਇੱਕ ਆਪੋਜੀਸ਼ਨ ਦਾ ਐਮਪੀ ਆ ਉਹਨੂੰ ਫੜ ਕੇ ਅੰਦਰ ਦੇਤਾ, ਜੈਨ ਸਾਹਿਬ ਨੂੰ ਅੰਦਰ ਕੀਤਾ ਹੋਇਆ ਤੇ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ। ਸੋ ਇਹ ਇਕੱਲੀ ਪਾਰਟੀ ਹੈ ਜਿਹਦਾ ਲੀਡਰ ਕਿਸੇ ਈਡੀ, ਕਿਸੇ ਸੀਬੀਆਈ ਤੋਂ ਡਰ ਕੇ ਬੀਜੇਪੀ ਦਾ ਜਿਹੜਾ ਪੱਲਾ ਉਹ ਨਹੀਂ ਫੜ ਰਿਹਾ। ਸੋ ਇਹੀ ਡਰ ਜਿਹੜਾ ਬੀਜੇਪੀ ਨੂੰ ਸਤਾ ਰਿਹਾ ਵੀ ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ, ਅਸੀਂ ਕਿਸੇ ਤਰ੍ਹਾਂ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਡਰਾਈਏ, ਕੇਜਰੀਵਾਲ ਸਾਹਿਬ ਨੂੰ ਪ੍ਰਚਾਰ ਕਰਨ ਤੋਂ ਰੋਕੀਏ। ਪਰ ਇਹ ਬਹੁਤ ਵੱਡਾ ਉਹਨਾਂ ਦਾ ਵਹਿਮ ਹੈ, ਕਿਉਂਕਿ ਜਿਹੜਾ ਸਾਡਾ ਭਾਰਤ ਦੇਸ਼ ਮਹਾਨ ਹੈ, ਇਹਦੇ ਲੋਕਤੰਤਰ ਦੇ ਅੰਦਰ ਪਹਿਲਾਂ ਵੀ ਇੱਦਾਂ ਦੇ ਕਾਲੇ ਦੌਰ ਆਉਂਦੇ ਰਹੇ ਆ, ਪਰ ਇਸ ਦੇਸ਼ ਦੇ ਜਿਹੜੇ ਲੋਕ ਨੇ ਉਹ ਹਮੇਸ਼ਾ ਆਪਦੀ ਵੋਟ ਦੀ ਤਾਕਤ ਦੇ ਨਾਲ ਇਹਦਾ ਜਵਾਬ ਹੈ ਉਹ ਦਿੰਦੇ ਰਹੇ ਨੇ। ਤੇ ਐਤਕੀ ਵੀ ਇਹਦਾ ਜਵਾਬ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਜਿਹੜੇ ਲੋਕ ਨੇ ਉਹ ਦੇਣਗੇ ਵੀ ਇੱਥੇ ਡੰਡੇ ਦੇ ਜ਼ੋਰ ਤੇ ਜਿਹੜੀ ਤੁਸੀਂ ਸਟੇਟ ਨੂੰ, ਦੇਸ਼ ਨੂੰ ਜਿਹੜਾ ਨਹੀਂ ਚਲਾ ਸਕਦੇ, ਇੱਥੇ ਲੋਕਾਂ ਦਾ ਰਾਜ ਹੈ।
ਐਜ਼ ਏ ਕੈਂਡੀਡੇਟ ਤੁਸੀਂ ਆਪਣੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਕਿਹੋ ਜਿਹਾ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ?
ਦੇਖੋ ਜੀ, ਮੈਂ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਜਾ ਰਹੇ ਹਾਂ ਤੇ ਮੈਂ ਇੱਕ ਗੱਲ ਸਾਰੇ ਕਿਤੇ ਜਿਹੜੀ ਇਹ ਮਹਿਸੂਸ ਕੀਤੀ ਹੈ ਤੇ ਮੈਂ ਅਪੀਲ ਵੀ ਜਿਹੜੀ ਨਾਲ ਨਾਲ ਲੋਕਾਂ ਨੂੰ ਕਰ ਰਿਹਾ ਤੇ ਮੀਡੀਆ ਰਾਹੀਂ ਮੈਂ ਕਹੂੰਗਾ ਕਿ ਪਹਿਲੇ 2 ਸਾਲ ਦਾ ਜਿਹੜਾ ਕੰਮ ਹੈ ਸਾਡੀ ਸਰਕਾਰ ਦਾ ਵੀ ਤੇ ਪਿਛਲੀਆਂ ਜਿਹੜੀਆਂ 4-5 ਸਰਕਾਰਾਂ ਨੇ, ਤੁਸੀਂ ਸਾਰਾਂ ਦਾ ਕੰਪੈਰੀਜ਼ਨ ਜਿਹੜਾ ਪੰਜਾਬ ਦੇ ਲੋਕ ਕਰਨ, ਸਾਰ ਜਿਹੜੀ ਪੜਚੋਲ ਕਰਨ ਕਿ ਆਮ ਆਦਮੀ ਪਾਰਟੀ ਨੇ ਪਹਿਲੇ 2 ਸਾਲ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਜਿਹੜੀ 17 'ਚ ਸਰਕਾਰ ਬਣੀ ਕਾਂਗਰਸ ਦੀ ਉਹਨਾਂ ਨੇ 17 ਤੋਂ ਤੱਕ ਕਿੰਨੀਆਂ ਦਿੱਤੀਆਂ, ਅਕਾਲੀ ਦਲ ਨੇ ਪਹਿਲੇ 2 ਸਾਲਾਂ 'ਚ ਜਿਹੜੀਆਂ ਉਹਨਾਂ ਨੇ 10 ਸਾਲ ਸਰਕਾਰ ਦੀ ਕਿੰਨੀਆਂ ਕਿੰਨੀਆਂ ਨੌਕਰੀ ਦਿੰਦੇ ਰਹੇ ਆ, ਅਸੀਂ 43,000 ਨੌਕਰੀ ਦਿੱਤੀ ਆ। ਮੈਂ ਸ਼ਰਤ ਲਾ ਕਹਿਣਾ, ਕੋਈ ਵੀ ਸਰਕਾਰ ਜਿੰਨੀਆਂ ਪਿਛਲੀਆਂ 5-6 ਸਰਕਾਰਾਂ ਲਾ ਕੇ ਗਈਆਂ, ਪਹਿਲੇ 2 ਸਾਲ ਦੇ ਵਿੱਚ 4300 ਵੀ ਨੌਕਰੀ ਦਿੱਤੀ ਹੋਣੀ। ਜੇ ਨੌਕਰੀਆਂ ਦਿੰਦੇ ਸੀ ਤਾਂ ਜਦੋਂ ਇਲੈਕਸ਼ਨ ਈਅਰ ਆ ਗਿਆ ਉਦੋਂ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ। ਜਿੰਨੀਆਂ ਸਰਕਾਰੀ ਮੁਲਾਜ਼ਮ ਹੈ ਤੁਸੀਂ ਚੈੱਕ ਕਰ ਲਿਓ, ਜਾਂ ਉਹਨਾਂ ਦੀ 16 ਦੀ ਭਰਤੀ ਹੋਊ ਕਿਉਂਕਿ 17 'ਚ ਵੋਟਾਂ, ਜਾਂ 21 ਦੀ ਭਰਤੀ ਹੋਊ ਕਿਉਂਕਿ 22 'ਚ ਵੋਟਾਂ, ਜਾਂ 11 ਦੀ ਭਰਤੀ ਹੋਊ ਕਿਉਂਕਿ 12 'ਚ ਵੋਟਾਂ। ਵੋਟਾਂ ਤੋਂ ਬਿਨਾਂ ਕਦੇ ਸਰਕਾਰੀ ਨੌਕਰੀ ਨਹੀਂ ਸੀ ਕੱਢਦੇ। ਹੋਰ ਵੀ ਜਿੰਨੇ ਵੱਡੇ ਕੋਈ ਸਰਕਾਰਾਂ ਐਲਾਨ ਕਰਦੀਆਂ ਰਹੀਆਂ ਤਾਂ ਐਨ ਇਲੈਕਸ਼ਨ ਤੋਂ ਪਹਿਲਾਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ ਬਿੱਲ ਲੈ ਕੇ ਆਏ ਚੰਨੀ ਜੀ, ਜਦੋਂ ਕੋਡ ਲੱਗਣ 'ਚ 2 ਦਿਨ ਰਹਿੰਦੇ ਸੀ, ਕਿਉਂਕਿ ਪਤਾ ਸੀ ਵੀ ਕੋਡ ਲੱਗ ਜਾਣਾ, ਰੁਕ ਜਾਣਾ। ਆਈ ਅਕਾਲੀ ਦਲ ਵਾਲੇ ਐਨ 16 ਦੀ ਦਸੰਬਰ 'ਚ ਬਿੱਲ ਲੈ ਕੇ ਆਏ ਕਿਉਂਕਿ ਕੋਡ ਜਿਹੜਾ ਉਹ ਲੱਗਣ ਵਾਲਾ ਸੀ। ਜੇ ਅਸੀਂ ਕੱਚੇ ਟੀਚਰ ਪੱਕੇ ਕਰਨੇ ਸੀ ਤਾਂ ਆਉਣ ਸਾਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਮੇਟੀ ਬਣਾਈ, ਜਿਹੜੇ 18-18 ਸਾਲ ਤੋਂ 6-6 ਹਜ਼ਾਰ ਤੇ ਕੰਮ ਕਰ ਰਹੇ ਸੀ, 13,000 ਟੀਚਰ ਸੀ ਆਉਣ ਸਾਰ ਜਿਹੜੇ ਆ ਪੱਕੇ ਕੀਤੇ। ਆਈ ਬਿਜਲੀ ਵਾਲਾ, ਇੱਥੇ ਕੋਈ ਸਰਕਾਰ ਹੁੰਦੀ, ਮੈਨੂੰ ਲੱਗਦਾ ਵੀ ਕਈ ਮੀਡੀਆ ਵਾਲੇ ਵੀ ਯਕੀਨ ਨਹੀਂ ਸੀ ਮੰਨਦੇ ਯਾਰ ਵੀ ਇਹ ਬਿਜਲੀ ਵਾਲਾ ਕਹਿ ਦਿੱਤਾ 600 ਯੂਨਿਟਾਂ, ਪਰ ਵੋਟਾਂ ਦੇ ਨੇੜੇ ਜਾ ਕਰਨਗੇ। ਪਰ ਪਹਿਲੇ 6 ਮਹੀਨਿਆਂ ਦੇ ਅੰਦਰ ਲੋਕਾਂ ਨੂੰ ਬਿਜਲੀ ਮੁਫਤ ਕੀਤੀ ਤੇ ਅੱਜ 90% ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਸਾਡੀ ਕਨਸਟੀਟੂਐਂਸੀ 'ਚ ਵੀ 90% ਜਿਨ੍ਹਾਂ ਲੋਕਾਂ ਨੂੰ ਕਦੇ ਕਦੇ ਰਾਹਤ ਨਹੀਂ ਸੀ ਮਿਲੀ ਸਰਕਾਰ ਵੱਲੋਂ, ਅੱਜ ਉਹਨਾਂ ਦਾ ਵੀ ਬਿੱਲ ਜ਼ੀਰੋ ਆ ਰਿਹਾ। ਹਰੇਕ ਪਰਿਵਾਰ ਦਾ 50 ਤੋਂ 60 ਹਜ਼ਾਰ, ਕਿਸੇ ਦਾ ਲੱਖ ਰੁਪਈਆ ਇਕੱਲੇ ਬਿਜਲੀ ਦਾ ਜਿਹੜਾ ਬਿੱਲਾਂ ਦਾ ਜਿਹੜਾ ਉਹ ਬਚ ਰਿਹਾ। ਮੁਹੱਲਾ ਕਲੀਨਿਕ ਜਿਹੜੇ ਆ ਉਹ ਖੁੱਲ੍ਹ ਰਹੇ ਆ। ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸੇ ਪਿੰਡ 'ਚ ਤੁਸੀਂ ਚਲੇ ਜਾਓ, ਹਰੇਕ ਪਿੰਡ 'ਚ ਸੱਥਾਂ 'ਚ ਬੈਠੇ ਜ਼ਿਮੀਂਦਾਰ ਆਪ ਮੂੰਹੋਂ ਬੋਲਦੇ ਆ ਵੀ ਪਹਿਲੀ ਵਾਰ ਸਾਨੂੰ ਕਿਸੇ ਸਰਕਾਰ ਨੇ ਦਿਨੇ ਜਿਹੜੀ ਬਿਜਲੀ ਹੈ ਉਹ ਦਿੱਤੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ, ਆਈ ਨਹਿਰੀ ਪਾਣੀ ਦਾ 30-30 ਸਾਲ ਬਾਅਦ, 35-35, 40-40 ਸਾਲ ਬਾਅਦ ਪਾਣੀ ਪਹੁੰਚਿਆ। ਸਾਡੇ ਆਪਣੇ ਹਲਕੇ ਦੀ ਮੈਂ ਗੱਲ ਕਰਾਂ, ਕਦੇ ਨਹਿਰੀ ਵਿਭਾਗ ਵੱਲੋਂ ਕਦੇ ਕਰੋੜ ਰੁਪਈਆ ਵੀ ਨਹੀਂ ਸੀ ਆਇਆ ਹੋਣਾ ਪੂਰੇ 5 ਸਾਲ ਦੇ ਕਾਰਜਕਾਲ 'ਚ, ਤੇ ਐਤਕੀ 150 ਕਰੋੜ ਰੁਪਈਆ ਪਿਛਲੇ 1.5 ਸਾਲ ਦੇ ਵਿੱਚ ਇਕੱਲੇ ਬਰਨਾਲੇ ਹਲਕੇ 'ਚ ਇਕੱਲੇ ਨਹਿਰੀ ਡਿਪਾਰਟਮੈਂਟ ਦਾ ਜਿਹੜਾ ਉਹ ਆਇਆ। ਸੋ ਇਹ ਸਾਰੀਆਂ ਗੱਲਾਂ ਦੀ ਲੋਕਾਂ ਦੇ ਵਿੱਚ ਚਰਚਾ ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਕਰੂੰਗਾ, ਪੰਜਾਬ ਵਾਸੀਆਂ ਨੂੰ ਕਿ ਪਹਿਲੇ 2 ਸਾਲ ਦਾ ਕੰਪੈਰੀਜ਼ਨ ਕਰ ਲਓ। ਮੈਂ ਨਹੀਂ ਕਹਿੰਦਾ ਸੀ ਪਹਾੜੋਂ ਪੱਥਰ ਜਿਹੜਾ ਲਾਹਤਾ, ਪਰ 2 ਸਾਲ 'ਚ ਜਿੰਨਾ ਆਮ ਆਦਮੀ ਪਾਰਟੀ ਨੇ।
ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਰਿਪੋਰਟ।